ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਦਿਨ ਐਤਵਾਰ ਦਾ ਤੇ ਸਾਡੇ ਪਿੰਡ ਲੱਗਾ ਵਾ ਟੂਰਨਾਮੈਂਟ ਹੋਣ, ਤੇ ਹੋਰ ਤੇ ਕਿਸੇ ਨੇ ਜਾਣਾ ਨਹੀਂ ਆ ਟੂਰਨਾਮੈਂਟ ਵੇਖਣ। ਮੈਂ, ਏਕਮ ਤੇ ਸਰਤਾਜ ਜ਼ਰੂਰ ਜਾਵਾਂਗੇ ਤੇ ਨਾਲੇ ਅਸੀਂ ਆਪਣੇ ਚਾਹਣ ਵਾਲਿਆਂ ਨੂੰ ਵੀ ਵਿਖਾਵਾਂਗੇ। ਤੇ ਕਬੱਡੀ ਹੋਣੀ ਆ ਤੇ ਗੁਰੂ ਮਹਾਰਾਜ ਦਾ ਲੰਗਰ ਚੱਲਣਾ ਵਾ ਤੇ ਬੁੱਢਿਆਂ ਦੀ ਵੀ ਕਬੱਡੀ ਹੋਣੀ ਆ, ਜਿਹੜੇ ਸੱਠ ਸਾਲ ਦੇ ਆ ਉਹਨਾਂ ਦੀ ਵੀ ਕਬੱਡੀ ਹੋਣੀ ਆ। ਤੇ ਟੂਰਨਾਮੈਂਟ ਜਿਹੜਾ ਵਾ ਉਹ ਪੂਰਾ ਵਧੀਆ ਹੋਣਾ ਵਾ। ਤੇ ਬਾਕੀ ਤੁਹਾਨੂੰ ਮਿਲਦੇ ਆ ਫਿਰ ਉੱਥੇ ਟੂਰਨਾਮੈਂਟ 'ਚ। ਚਲੋ ਜੀ।
ਮੇਰੇ ਵੀਰੋ, ਮਹਾਨ ਖਿਡਾਰੀ ਦੀ ਯਾਦ ਜੋ ਹੈ ਉਹਨੂੰ ਤਾਜ਼ਾ ਕਰਨ ਦੇ ਲਈ ਅੱਜ ਜਾਗਰਤ ਦਾ ਮਾਨ ਸਨਮਾਨ ਸਮੁੱਚਾ ਕਾਲਾ ਭਲਵਾਨ ਗਰੁੱਪ, ਉਹਦੇ ਸਾਰੇ ਸਾਡੇ ਸਤਿਕਾਰਯੋਗ ਵੀਰ ਲਾਟ ਜੌਨ ਡੇਰੀ ਯਾਰ, ਨਾਲ ਜੱਗਾ ਭਲਵਾਨ ਕੈਨੇਡਾ, ਨਾਲ ਲਵ ਯੂ ਐਸ ਏ, ਨਾਲ ਜੱਗਾ ਨਾਗਰਾ ਔਰ ਜਰਮਨੀ, ਲਵਲੀ ਭਲਵਾਨ ਕੈਨੇਡਾ, ਟਿੱਕੂ ਰਿਆੜ ਸਾਂਭੀ ਵਾਲਾ Canada, Paggu U S A, Major Italy, Jeetu U S A, Gurjant ਵਾਲਾ ਕੈਨੇਡਾ।
ਬਾਹਾਂ ਥੱਲੇ ਕਰਿਓ।
ਜੇ ਆਖੀਏ ਤੇ ਘੱਟ ਪਤਾ ਲੱਗੂਗਾ, ਜੇ ਆਖੀਏ ਵੀ ਕਾਲਾ ਔਲਖ ਤੇ ਦੁਨੀਆ ਨੂੰ ਪਤਾ ਲੱਗ ਜਾਣਾ ਵੀ ਮੈਂ ਗੱਲ ਕਿਹਦੀ ਕਰਦਾ। ਸੋ ਮਹਾਨ ਰੋਸਟਮ ਕਾਲਾ ਔਲਖ, ਉਸ ਭਲਵਾਨ ਦੇ ਸਾਰੇ ਸੱਜਣ ਔਲਖ ਵਾਲੇ ਕਾਲੇ ਦੇ ਸੱਜਣ ਲਾਟ ਜੌਲ ਹੋਣੀ, ਜੱਗੇ ਭਲਵਾਨ ਹੋਣੀ ਅੱਜ ਵੀ ਆਪਣੇ ਉਸਤਾਦ ਨੂੰ ਯਾਦ ਕਰਕੇ ਅੱਜ ਵੀ ਗੱਲਾਂ ਬਾਤਾਂ ਦੇ ਵਿੱਚ ਉਹਦੀ ਗੱਲ ਜ਼ਰੂਰ ਕਰਦੇ ਆ।
ਸਰਪੰਚ ਸਾਹਿਬ, ਇਹਨੂੰ ਵੇਖੋ।
ਭਲਵਾਨ ਕਾਲਾ ਔਲਖ ਗਰੁੱਪ ਦੇ ਸੱਜਣ ਪਹੁੰਚੇ ਹੋਇਆ ਇਹਦੇ ਮੇਲੇ ਦੇ ਨਾਲ, ਉਹਦਾ ਵੀ ਸਤਿਕਾਰ ਹੈ। ਪੰਡਤ ਭਰਾ ਸਾਡਾ ਅਮਰੀਕਾ ਤੋਂ ਵੀ ਜੁੜਿਆ ਹੋਇਆ ਇਹਦੇ ਮੇਲੇ ਦੇ ਨਾਲ, ਉਹਦਾ ਵੀ ਸਤਿਕਾਰ ਹੈ। ਸਾਹਮਣੇ ਕਬੱਡੀ ਮੈਦਾਨ ਦੇ ਵਿੱਚ ਗੋਸ਼ਾ ਬ੍ਰਾਂਚ ਦੀ ਪੈਂਦੀ ਆ ਮੇਰੇ ਵੀਰੋ, ਕੌਣ ਕਰੂਗਾ ਮੁਕਾਬਲਾ? ਚਾਰ ਜਾਫੀ ਮੂਹਰੇ ਖੜ ਗਈਆਂ, ਚਾਰਾਂ ਦੇ ਵਿੱਚੋਂ ਕੌਣ? ਆਹ ਸਾਹਮਣੇ ਲੱਗਦਾ ਹੋਇਆ ਜ਼ੋਰ ਚਿੱਤ ਵਿੱਚ ਮੇਰੇ ਵੀਰੋ ਜੱਗਾ ਭਲਵਾਨ ਕਾਲੇ ਨੂੰ ਵਸਾਈ ਰੱਖਦਾ ਹੈ। ਇਹ ਮਾਨ ਸਨਮਾਨ ਕੀਤਾ ਜਾ ਰਿਹਾ ਜਾਗਰਤ ਦੇ ਵੱਲੋਂ। ਲਵ ਰਿਆੜ ਜੱਗਾ ਨਾਗਰਾ ਜਰਮਨੀ, ਲਵਲੀ ਭਲਵਾਨ ਕੈਨੇਡਾ, ਟਿੱਕੂ ਸਾਡਾ ਅਮਰੀਕਾ ਵਾਲਾ, ਸਾਬੀ ਕੈਨੇਡਾ, ਪੱਗੂ। ਬਾਪੂਆਂ ਦਾ ਮੈਚ ਮੈਦਾਨ ਵਿੱਚ ਖੇਡਿਆ ਜਾ ਰਿਹਾ ਹੈ। ਪੰਜਾਹ ਪੰਜਾਹ ਸਾਲਾਂ ਦੀ ਉਮਰ ਹੈ ਇਹਨਾਂ ਬਾਪੂਆਂ ਦੀ। ਇਧਰ ਮੇਰੇ ਵੀਰੋ ਨੌਜਵਾਨ ਆਪੋ ਆਪਣੇ ਕਰਤੱਵ ਮੈਦਾਨ ਦੇ ਵਿੱਚ। ਇਹ ਪ੍ਰੀਤ ਹੈ, ਜੌਹਲ ਨੰਗਲ ਦੀ ਧਰਤੀ ਹੈ, ਕਹਿੰਦੇ ਵੀ ਬਿੱਲੇ ਜੌਹਲ ਦੇ ਪਿੰਡ ਦਾ ਇਹ ਨੌਜਵਾਨ ਹੈ। ਤੇ ਮੈਂ ਦੀਆਂ ਟੀਮਾਂ ਰੈਡੀ ਰਹਿਣ। ਸੋ ਸਾਡਾ ਵੀਰ ਬਲਜਿੰਦਰ ਝਲਾੜੀ ਦੇ ਨਾਲ ਰਵੀ, ਬਹੁਤ ਬਹੁਤ ਧੰਨਵਾਦ। ਕਹਿੰਦੇ ਕਬੱਡੀ ਪਾਉਣ ਵਾਸਤੇ ਵਾਧਾ ਹੋਇਆ ਇਹ ਕਹਿੰਦੇ ਰਈਏ ਵਾਲਾ ਜੀਤਾ ਆ। ਦੂਸਰੇ ਪਾਸੇ ਹਰਪਾਲ ਸਿੰਘ।
ਚਲੋ ਤੇ ਇੱਥੇ ਇਹਨਾਂ ਦੀ ਤੇ ਬਣਾਓ।
ਲਾਡੀ ਭਾਜੀ, ਗੁਰਦਾਸਪੁਰ ਦੀ ਟੀਮ ਜਿਹੜੀ ਜੇਤੂ ਰਹੀ ਹੈ ਤੇ ਬੈਟ ਰੇਡਰ ਦੇ ਬੈਟ ਜਾਫੀ ਹੁਣੇ ਮੈਚ ਕਰਦੀ ਹੈ ਤੇ ਜਾ ਕੇ ਥੋੜੀ ਦੇਰ ਰੋਕ ਕੇ ਕਰੀਏ। ਲੈ ਵੀ ਪ੍ਰੀਤ ਜੌਹਲ ਵੀ ਆ ਗਏ, ਰਾਹੁਲ ਭਰਾ ਦੇ ਸੱਦੇ ਤੇ ਪਹੁੰਚਿਆ ਹੈ।
ਠੀਕ ਆ।
ਹੁਣ ਪੰਜ ਦਸ ਮਿੰਟ ਆਪਾਂ ਇਹਨਾਂ ਨੂੰ ਵੇਖਦੇ। ਲੈ ਵੀ ਸੈਵਨ ਟੀਵੀ ਵਾਲੇ ਆ, ਆ ਦਿਖਾ ਨੌਜਵਾਨ ਨੂੰ ਇੱਕ ਵਾਰੀ।
ਇਧਰਲੇ ਪਾਸੇ ਪ੍ਰੀਤ ਜੌਹਲ ਆਇਆ ਮੇਰੇ ਵੀਰੋ, ਇਹ ਵੱਡਾ ਸਟੰਟ ਮੈਨ ਹੈ। ਉਧਰੋਂ ਪ੍ਰੀਤ ਜੌਹਲ ਦਾ ਕਹਿੰਦੇ
ਬਹੁਤ ਬਹੁਤ ਧੰਨਵਾਦ ਹੈ ਝਲਾੜੀ ਸਾਹਿਬ, ਦੋ ਮਿੰਟ ਦੇ ਦੀ ਆਪਾਂ। ਉਧਰ ਜਿਹੜੇ ਮੈਚ ਦਾ ਰੌਲਾ ਬਾਈ ਜੀ, ਪੰਜ ਪੰਜ ਕਬੱਡੀਆਂ ਦੋਨਾਂ ਪਾਸਿਓਂ ਪਾਈਆਂ ਜਾਣੀਆਂ।
ਟਾਈਮ ਹੈ, ਸੋ ਵੀ ਮਾਨ ਸਨਮਾਨ ਆਪਾਂ ਨਾਲ ਦੀ ਨਾਲ ਹੀ ਜਾਗਰਤ ਕਰ ਲਈਏ। ਦੋ ਜਿਹੜੇ ਮਾਨ ਸਨਮਾਨ ਗੁਰਦੇਵ ਦਾ ਵੀ ਮਾਣ ਕਰ ਲਈਏ। ਸੋ ਆਓ ਬਾਬੂ ਜੀ ਮਾਲੀਏ ਦੇ ਵੱਲੋਂ, ਨਾਲ ਭਲਵਾਨ ਗੁਰਨਾਮ ਸਿੰਘ ਗਾਮੇ ਵੱਲੋਂ, ਲਾਭ ਵੱਲੋਂ ਤੇ ਸਮੁੱਚੇ ਨਗਰ ਦੇ ਵੱਲੋਂ ਆਪ ਸਭ ਨੂੰ ਮਾਲੀਏ ਦੇ ਕਬੱਡੀ ਕੱਪ ਵਿੱਚ ਪੁੱਜਣ ਦੇ ਲਈ ਬੇਨਤੀਆਂ ਨੇ। ਸੋਲਾਂ ਮਈ ਆਓ ਬਾਊ ਲਓ ਮਾਨ ਸਨਮਾਨ। ਪੰਜ ਪੰਜ ਕਬੱਡੀਆਂ ਵਾਲਾ ਜਿਹੜਾ ਮੈਚ ਆ, ਉਹ ਵੀ ਦੋਵੇਂ ਟੀਮਾਂ ਸ਼ਿਕਾਰ ਮਾਸ਼ੀਆਂ ਤੇ ਨਰਾਂ ਵਾਲੀ ਦੋਵੇਂ ਟੀਮ ਗਰਾਊਂਡ ਦੇ ਵਿੱਚ ਆ ਜਾਣ। ਬਾਊ ਦਾ ਸਨਮਾਨ
ਵੱਧ ਲੈਂਦੀਆਂ ਇਹ ਧੀਆਂ ਪੁੱਤਾਂ ਤੋਂ ਪਿਆਰ ਵੱਧ ਲੈਂਦੀਆਂ, ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ, ਲੰਮੀ ਉਮਰਾਂ ਦੀ ਕਰਨ ਰਜੋਈ, ਹੋਇਆ ਕੀ ਜੇ ਧੀ ਜੰਮ ਪਈ।
ਉਹ ਭੈੜੀ ਕੁੱਖ ਤਾਂ ਸੁਲੱਖਣੀ ਹੋਈ, ਹੋਇਆ ਕੀ ਜੇ ਧੀ ਜੰਮ ਪਈ। ਲਓ ਸਾਹਮਣੇ ਫੇਰ ਲੱਗਦਾ ਹੈ ਜ਼ੋਰ ਤੇ ਪੁਆਇੰਟ ਜੁੜਦਾ ਰੇਡਰ ਰੇਸ ਹੈ, ਕਿਉਂਕਿ ਧੀ ਮੇਰੇ ਵੀਰੋ ਹੁਣ ਸੁਨੀਤਾ ਵਿਲੀਅਮਜ਼ ਆ, ਉਹ ਵੀ ਇੱਕ ਮੁਟਿਆਰ, ਉਹ ਵੀ ਇੱਕ ਧੀ ਜਿਹੜੀ ਨੌ ਦਿਨ ਲਈ ਪੁਲਾੜ ਯਾਤਰਾ ਤੇ ਗਈ ਤੇ ਨੌ ਮਹੀਨਿਆਂ ਬਾਅਦ ਧਰਤੀ ਤੇ ਵਾਪਸ ਆਈ। ਇਹ ਹੌਸਲਾ ਸੀਗਾ ਉਹਦਾ, ਐਨ ਵੱਡਾ ਇਰਾਦਾ ਸੀਗਾ, ਕਠੋਰ ਇਰਾਦਾ ਸੀਗਾ, ਹੌਸਲਾ ਸੀਗਾ, ਤਾਂ ਹੀ ਇਹ ਸੰਘਰਸ਼ ਜਾਰੀ ਰਿਹਾ। ਔਰ ਸਾਹਮਣੇ ਗੋਸ਼ਾ ਦਾ ਮੁਕਾਬਲਾ ਹੋਇਆ, ਫੇਰ ਦੂਸਰੇ ਪਾਸੇ ਜਾਫੀ ਦਾ ਜ਼ੋਰ ਗੋਸ਼ਾ, ਤਿੰਨ ਇਹੋ ਜਿਹੀਆਂ ਮਿਲਾ ਕੇ ਇੱਕ ਗੋਸ਼ਾ ਬਣਨੀ ਹੈ। ਥੋੜਾ ਜਿਹਾ ਵੀ ਸਤਿਕਾਰ ਹੈ। ਸਾਹਮਣੇ ਕਬੱਡੀ ਮੈਦਾਨ ਦੇ ਵਿੱਚ ਗੋਸ਼ਾ ਬ੍ਰਾਂਚ ਦੀ ਪੈਂਦੀ ਹੈ ਮੇਰੇ ਵੀਰੋ। ਕੌਣ ਕਰੂਗਾ ਮੁਕਾਬਲਾ? ਚਾਰ ਜਾਫੀ ਮੂਹਰੇ ਖੜ ਗਈਆਂ, ਚਾਰਾਂ ਦੇ ਵਿੱਚੋਂ ਕੌਣ? ਆਹ ਸਾਹਮਣੇ ਲੱਗਦਾ ਹੋਇਆ ਜ਼ੋਰ। ਜੱਫੇ ਚ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ।
ਐਨ ਵੇਖੋ
ਮਾਲੀਏ ਵਾਲਾ ਬਾਊ ਆਪ ਸਭ ਨੂੰ ਸੱਦਾ ਦਿੰਦਾ ਵੀ ਸੋਲਾਂ ਮਈ ਨੂੰ ਮੇਰੇ ਵੀਰੋ ਮਾਲੀਏ ਦੇ ਵਿੱਚ ਰੌਣਕਾਂ ਬਹੁਤ ਵੱਡੀਆਂ ਲੱਗਣੀਆਂ।
ਸਰਤਾਜ।
ਚਾਰ ਟੌਪ ਦੀਆਂ ਕਬੱਡੀ ਕਲੱਬਾਂ ਖੇਡਣੀਆਂ, ਆਪ ਸਾਨੂੰ ਸੱਦੇ ਹੈ। ਮਾਲੀਏ ਦੇ ਵਿੱਚ ਐਨ ਕਰੀਮ ਆਉਂਦੀ ਹੈ ਮਾਂ ਖੇਡ ਕਬੱਡੀ ਦੇ ਲਈ। ਉਧਰ ਲੱਗਦਾ ਫੇਰ ਜ਼ੋਰ ਲੱਗ ਗਿਆ ਜੱਫਾ, ਪੁਆਇੰਟ ਜਾਫੀ ਦੇ ਹਿੱਸੇ ਹੈ। ਇਸ ਮੈਚ ਤੋਂ ਬਾਅਦ ਜਿਹੜਾ ਮੈਚ ਹੈ, ਪਲੀਜ਼ ਉਹ ਟੀਮਾਂ ਦੋਵੇਂ ਹੀ ਦੱਸੋ ਵੀ ਕਿਹੜੀਆਂ ਨੇ। ਸੋ ਇਸ ਮੈਚ ਤੋਂ ਬਾਅਦ ਜਿਹੜਾ ਮੈਚ।